ਅੱਛਾ, ਉਹ ਨਾ ਮੁੰਡੇ ਜਿੱਦਾਂ ਪਾਰਕ ਦੇ ਵਿੱਚ ਮੈਂ ਦੇਖੇ ਤੇ ਉਹ ਚਾਰ ਕੁ ਸਾਲ ਦਾ ਮੁੰਡਾ ਸੀਗਾ ਤੇ ਨਾਲ ਨਿਆਣੇ ਸੀਗੇ ਤੇ ਆਏ, ਤੇ ਉਹਨੇ ਮੁੰਡੇ ਦੇ ਸਿਰ ਤੇ ਦਮਾਲਾ ਬੰਨਿਆ, ਉਹ ਤਾਂ ਅਹ ਕਿਰਪਾਨ ਪਾਈ ਹੋਈ ਸੀਗੀ ਤਾਂ ਤਿੰਨ ਕੁ ਇੰਚੀ ਦੀ।
ਹੂੰ ਹੂੰ
ਫਿਰ ਮੇਰੇ ਦਿਮਾਗ 'ਚ ਉੱਥੋਂ ਉਦੋਂ ਗੱਲ ਆਈ, ਮੈਂ ਕਿਹਾ ਵੀ ਹੁਣ ਇਹ ਗੁਰਬਾਣੀ ਇਸ ਚੀਜ਼ ਨੂੰ ਮੰਨਦੀ ਨਹੀਂ ਹੈਗੀ ਵੀ ਤੁਸੀਂ ਗੁਰੂ ਵਾਲੇ ਬਣੇ ਆ।
ਯਾ
ਗੁਰਬਾਣੀ ਜਿੱਦਾਂ ਆਪਾਂ ਕਹਿੰਦੇ ਆ ਵੀ ਅਸੀਂ ਗੁਰੂ ਵਾਲੇ ਬਣੇ ਆ ਕਿਰਪਾਨ ਪਾ ਕੇ, ਪਰ ਨਹੀਂ, ਇਦਾਂ ਨਹੀਂ ਹੈਗਾ।
ਹੂੰ ਆ ਹੂੰ
ਅਸੀਂ ਸੱਚ ਸੱਚਮੁੱਚ ਤਾਂ ਸੱਚ ਇਹ ਹੈ, ਸੌਰੀ, ਅਸੀਂ ਗੁਰੂ ਵਾਲੇ ਨਹੀਂ ਬਣੇ, ਅਸੀਂ ਪੁਜਾਰੀ ਵਾਲੇ ਬਣੇ ਆ, ਪੁਜਾਰੀ ਦੇ ਪੱਕੇ ਗਾਹਕ ਬਣੇ ਆ ਉਦਣ।
ਬਸ।
ਇਹ ਪਤਾ ਕਿੱਦਾਂ? ਦੇਖੋ, ਜਿੱਦਾਂ ਹੁਣ ਸੁਨਤ ਦੀ ਗੱਲ ਆ, ਕਬੀਰ ਸੁਨਤ ਕਰਕੇ ਅਸੀਂ ਉਹ ਜੇ ਕਬੀਰ ਜੀ ਦਾ ਇੱਕ ਸ਼ਬਦ ਆ ਵੀ ਜੇ ਸੁਨਤ ਹੋਣੀ ਹੁੰਦੀ ਤਾਂ ਆਪਣੇ ਆਪ ਹੀ ਹੋਏ ਉਹਨੇ ਜੰਮਣਾ ਸੀ,
ਹੂੰ
ਆਪਨ ਹੀ ਕੱਟ ਜਾਈ, ਆਉਂਦਾ ਹੀ ਸ਼ਬਦ ਇੱਕ,
ਆ
ਜੋ ਤੁਝ ਕੋ ਖੁਦਾਈ ਕਰ, ਇਸ ਤਰ੍ਹਾਂ ਕੋਈ ਸ਼ਬਦ ਆ ਨਾ।
ਆ ਬਸ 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 ਬਸ।
ਹੁਣ ਤੁਸੀਂ ਦੱਸੋ ਭਈ ਜਦੋਂ ਸੁਨਤ ਦਾ ਮਤਲਬ ਆ ਤੇ ਪੱਕਾ ਪੱਕਾ ਕਸਟਮਰ ਬਣ ਗਿਆ ਪੂਰੀ ਲਾਈਫ, ਉਹ ਆਪਣਾ ਜਿਹੜਾ ਨਾ ਉਹ ਉਹ ਹਿੱਸਾ ਆ ਜਿਹੜਾ ਉਹਨੂੰ ਪਤਾ ਨਹੀਂ ਇੰਗਲਿਸ਼ ਕੀ ਕਹਿੰਦੇ ਆ, ਆਪਾਂ ਥੋੜਾ ਬਹੁਤਾ ਮਤਲਬ ਹਮੇਸ਼ਾ ਸਾਰੀ ਜ਼ਿੰਦਗੀ ਕੱਢ ਕੇ ਦਊਗਾ।
ਹੂੰ
ਇੱਦਾਂ ਹੁਣ ਦੇਖੋ, ਗੁਰਬਾਣੀ ਕਹਿੰਦੀ ਹੈ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਹੇ, ਉਹ ਅਬਿਨਾਸੀ ਪੁਰਖ ਸਭ ਮੇ ਰਹੈ ਸਮਾਈ।
ਯਾ
ਅਸਲ ਵਿੱਚ ਸਤਿਗੁਰੂ ਵਾਲਾ ਨਹੀਂ, ਗੁਰੂ ਵਾਲੇ ਤਾਂ ਬਣਿਆ ਹੀ ਜੰਮਦਾ, ਹਰ ਇੱਕ ਚੀਜ਼ ਬੱਚਾ ਬਣਿਆ ਹੀ ਜੰਮਦਾ, ਬਸ ਗੁਰੂ ਨੂੰ ਪ੍ਰਗਟ ਕਰਨਾ।
ਯਾ ਹੂੰ
ਅਸੀਂ ਤਾਂ ਗੁਰੂ ਨੂੰ ਉਹ ਜਿਹੜਾ ਜਿੱਦਾਂ ਤੁਸੀਂ ਗੱਲ ਕਰਦੇ ਹੁੰਦੇ, ਗੁਰੂ ਜਿਹੜਾ ਨਾ ਤੁਹਾਡੇ ਅੰਦਰ ਸਮਾਇਆ ਹੋਇਆ ਦਿਮਾਗ ਦੇ ਵਿੱਚ, ਉਹਨੂੰ ਤੁਹਾਨੂੰ ਉਹਨੂੰ ਡਰਾਈਵ ਕਰਨ ਲਾਉਣਾ, ਉਹਨੂੰ ਮੋਹਰੇ ਲਿਆਉਣਾ, ਤੁਸੀਂ ਸੁਰਤ ਤੇ ਬਿਠਾਉਣਾ ਉਹਨੂੰ।
ਯਾ ਹੂੰ
ਜਿੱਦਣ ਗੁਰੂ ਡਰਾਈਵ ਕਰਨ ਲੱਗ ਪਿਆ ਨਾ, ਫਿਰ ਤੁਹਾਨੂੰ ਤੁਹਾਡਾ ਆਲਾ ਦੁਆਲਾ ਸਾਰਾ ਕੁਝ ਸਵਰ ਜਾਣਾ।
ਯਾ
ਆਪਾਂ ਨਾ ਗੱਲ ਕਰਦੇ ਆ, ਇੱਕ ਨਾ ਸ਼ਬਦ ਦੀ ਗੱਲ ਕਰਨੀ ਹੈ ਛੋਟੀ ਜਿਹੀ।
ਹਾਂਜੀ।
ਪਹਿਲਾਂ ਨਾ ਉਹ ਤੋਂ ਪਹਿਲਾਂ ਆਪਾਂ ਜਿੰਨੇ ਵੀ ਸੁਣਦੇ ਆ, ਜਿੰਨੇ ਆਪਾਂ ਚਲੋ ਆਪਾਂ ਤੁਸੀਂ ਤੁਸੀਂ ਤੇ ਮੈਂ ਹੀ ਰੱਖ ਲੈਂਦੇ ਆਪਾਂ,
ਹੂੰ
ਜਿੱਦਾਂ ਕਹਿੰਦੇ ਨੇ ਵੀ ਮੈਂ ਇੱਕ ਮੈਂ ਇੱਕ ਤੁਸੀਂ ਉਹ ਸੁਣਦੇ ਆ, ਵੀ ਆਪਾਂ ਇਹ ਨਾ ਮੰਨੀਏ ਵੀ ਹੋਰ ਕੋਈ ਸੁਣਦਾ, ਚਲੋ ਜਿੰਨੇ ਵੀ ਸੁਣਦੇ ਆਪਣੇ ਹਨਾ,
ਆ ਯਾ
ਇੱਕ ਮਿੰਟ ਲਈ ਆਪਾਂ ਇਹ ਸੋਚਣਾ ਆਪਾਂ ਵੀ ਇੱਕ ਓਂਕਾਰ, ਚਲੋ ਇੱਕ ਓਂਕਾਰ ਕਹਿ ਲੈਂਦੇ ਜਾਂ ਇੱਕੋ ਕਹਿ ਲਓ ਜਾਂ ਇੱਕ ਕਹਿ ਲਓ ਹਨਾ,
ਹੂੰ ਯਾ
ਵੀ ਉਹ ਕੀ ਆ
ਹੂੰ
ਮੰਨਣਾ ਆ ਆਪਾਂ ਬਾਈ, ਤੁਸੀਂ ਵੀ ਮੈਂ ਵੀ, ਵੀ ਇੱਕ ਸਭ ਕੁਝ, ਬਸ ਆਪਣੇ ਦਿਮਾਗ 'ਚ ਹੋਰ ਕੁਝ ਨਹੀਂ ਲਿਆਣਾ, ਇਹ ਲਿਆਣਾ ਸਭ ਕੁਝ ਦਾ ਮਤਲਬ ਸਭ ਕੁਝ, ਸਭ ਕੁਝ ਦਾ ਮਤਲਬ ਮੈਂ ਵੀ, ਤੁਸੀਂ ਵੀ, ਇਹ ਧਰਤੀ ਵੀ, ਇਹ ਗੈਲੈਕਸੀ ਵੀ, ਇਹ ਤੋਂ ਤਰਾਨਵੇਂ ਲਾਈਟ ਈਅਰ ਤੱਕ ਵੀ, ਉਹ ਤੋਂ ਅੱਗੇ ਕਿਆ ਆਰ ਪਾਰ ਹੈ ਨਹੀਂ ਕੋਈ, ਮਤਲਬ ਬੇਅੰਤ ਹੈ, ਅਥਾਹ ਹੈ, ਅਗਣਤ ਹੈ, ਅਤੋਲ ਹੈ, ਪਰ ਸਭ ਕੁਝ ਹੈ ਇੱਕ ਹੈ, ਮਤਲਬ ਸਮਝ ਗਏ ਨਾ।
ਆ ਆ ਯਾ ਹੂੰ ਆ
ਗੁਰਬਾਣੀ ਨੇ ਬਾਰ-ਬਾਰ ਜਿੱਥੋਂ ਮਰਜ਼ੀ ਸ਼ਬਦ ਤੇ ਤੁਸੀਂ ਚੱਲ ਜਾਓ, ਇਸੇ ਗੱਲ ਕਰਦੀ ਹੈ ਵੀ ਉਹ ਇੱਕ ਸਭ ਕੁਝ ਇੱਕ ਆ।
ਯਾ
ਉਹਦੇ ਵਿੱਚ ਤੁਸੀਂ ਵੀ ਮੂਲ ਤੁਹਾਤੋਂ ਵੀ ਆਲੇ ਦੁਆਲੇ ਨੂੰ ਉਨਾ ਹੀ ਹੈ ਤੇ ਮੇਥੋਂ ਵੀ ਆਲੇ ਦੁਆਲੇ ਨੂੰ ਉਨਾ, ਹਰ ਕਣ ਬਰਾਬਰ ਦਾ ਹਿੱਸੇਦਾਰ ਆ, ਹਰ ਕਣ ਭਾਜੀ ਮੂਲ ਆ।
ਐਗਜ਼ੈਕਟਲੀ।
ਗੁਰਬਾਣੀ ਕਹਿੰਦੀ ਹਰ ਕਣ ਮੂਲ ਆ, ਜੈ ਦੇਖਾਂ ਤਾਂ ਸਭ ਕੁਝ ਮੂਲ, ਨਾਨਕ ਸੋ ਸੂਖਮ ਸੋਈ ਅਸਤੂਲ।
ਯਾ
ਕੋਈ ਇਹ ਨਹੀਂ ਹੈਗਾ ਕਿ ਕੁਝ ਬਣਿਆ ਆ ਜਾਂ ਕਿਸੇ ਨੇ ਬਣਾਇਆ ਜਾਂ ਕੁਝ ਵੱਧ ਆ ਜਾਂ ਘੱਟ ਆ, ਨਹੀਂ, ਸਭ ਕੁਝ ਇੱਕ ਪ੍ਰੋਪਰ ਮੂਲ ਆ, ਹਰ ਸ਼ੈ ਮੂਲ ਹੈ।
ਸੋ ਯੂਜ਼ਫੁਲ। ਯਾ
ਮੈਂ ਵੀ ਉਨਾ ਹੀ ਹਿੱਸੇਦਾਰ ਆ, ਤੁਸੀਂ ਵੀ ਉਨਾ ਹੀ ਹਿੱਸੇਦਾਰ ਆ, ਜੀਵ ਜੰਤੂ ਪਸ਼ੂ ਪੰਥ ਜੋ ਕੁਝ ਵੀ ਹੈ ਆਪਾਂ ਇੱਕ ਮੰਨ ਲੈਣਾ, ਹਨਾ।
ਯਾ ਆਹ
ਹੁਣ ਉਹ ਤੋਂ ਆਪਾਂ ਇਹ ਸਮਝਣਾ, ਹੋਰ ਕੁਝ ਨਹੀਂ ਗੱਲ ਸੁਣ ਕਰਨੀ, ਬਾਅਦ ਚ ਆਪਾਂ ਕਬੀਰ ਜੀ ਦਾ ਸ਼ਬਦ ਪੜ੍ਹਨਾ, ਪਰ ਆਪਣੇ ਮਾਈਂਡ 'ਚ ਸੋਚ ਲਓ, ਭੁੱਲ ਜਾਓ ਕਿ ਕੋਈ ਤੁਹਾਨੂੰ ਤੁਹਾਡੇ ਨਾਲ ਨਫ਼ਰਤਾਂ, ਇੱਕ ਸਭ ਕੁਝ ਭੁੱਲ ਕੇ ਦੇਖੋ, ਸਭ ਕੁਝ ਇੱਕ, ਅੱਖਾਂ ਮੀਟ ਲਓ, ਹਨਾ।
ਆਹ
ਹੁਣ ਤੁਸੀਂ ਇਹ ਸ਼ਬਦ ਪੜ੍ਹੋ, ਕਬੀਰ ਪ੍ਰੀਤ ਏਕ ਸਿਉ ਕੀਐ ਆਨ ਦੁਬਿਧਾ ਜਾਏ, ਭਾਵੈ ਲਾਂਬੇ ਕੇਸ ਕਰ ਭਾਵੈ ਕਰਨ ਮਨਾਏ।
ਹੂੰ ਆਹ ਘਰੜ ਮਨਾਏ। ਯਾ
ਹੁਣ ਪ੍ਰੀਤ ਦਾ ਅਰਥ ਹੁੰਦਾ ਪਿਆਰ,
ਆਹ
ਪ੍ਰੀਤ ਦਾ ਮਤਲਬ ਹੈ ਪਿਆਰ।
ਹੂੰ
ਪਿਆਰ ਕਿਹਦੇ ਨਾਲ ਕਰਨਾ? ਇੱਕ ਨਾਲ। ਇੱਕ ਕੀ ਆ? ਸਭ ਕੁਝ।
ਸਭ ਕੁਛ, ਸਭ ਗੋਬਿੰਦ ਹੈ ਜਿਹੜਾ।
ਹੁਣ ਹੁਣ ਤੁਸੀਂ ਦੱਸੋ ਭਈ ਉਹਦੇ ਵਿੱਚ ਸਵਾਰਥ ਆ ਜਾਊਗਾ ਜ਼ਿੰਦਗੀ ਤੁਹਾਡੇ ਨੇੜੇ ਜੇ ਇੱਕ ਨਾਲ ਪ੍ਰੀਤ ਕਰ ਲਈ?
ਨਹੀਂ, ਸਰਬੱਤ ਦਾ ਭਲਾ ਵੀ ਜਿਹੜਾ ਕਿਹਾ ਜਾਂਦਾ ਉਹਦੀ ਸਮਝ ਹੀ ਤਾਂ, ਖਿਮਾ ਦੀ ਸਮਝ ਉਸ ਇੱਕ ਦੇ ਨਾਲ ਆਉਣੀ ਆ, ਫੇਰ ਪਤਾ ਲੱਗਣਾ ਵੀ ਕਿਉਂ ਨਹੀਂ ਕਿਉਂ ਨਹੀਂ ਦਵੈਸ਼ ਰੱਖਣਾ, ਕਿਉਂ ਨਹੀਂ ਈਰਖਾ ਕਰਨੀ, ਕਿਉਂ ਨਹੀਂ ਸਾੜਾ ਕਰਨਾ।
ਪ੍ਰੋਬਲਮ ਹਾਂ ਕਿਉਂ ਨਹੀਂ ਕਰਨਾ?
ਹੂੰ
ਹੁਣ ਇਹ ਦੇਖੋ ਕਿ ਜਿਹੜੇ ਬੰਦੇ ਨੇ ਜਦੋਂ ਹੁਣ ਆਪਾਂ ਮਤਲਬ ਬੰਟੀ ਬਾਬਾ ਲੈ ਲਈਏ ਹਨਾ, ਜੇ ਉਹ ਸਮਝਿਆ ਵਾ ਹੁੰਦਾ ਵੀ ਇੱਕ ਹੈ ਨਾ, ਜੇ ਉਹ ਅੱਖਾਂ ਮੀਟਣ ਦੀ ਬਜਾਏ, ਪਖੰਡ ਕਰਨ ਦੀ ਬਜਾਏ, ਝੂਮਣ ਦੀ ਬਜਾਏ ਗੁਰਬਾਣੀ ਨੂੰ ਉਸ ਐਂਗਲ ਨਾਲ ਸਮਝ ਲੈਂਦਾ ਭਈ ਉਹ ਸਭ ਕੁਝ, Harnek Singh ਵੀ ਤਾਂ ਉਹ ਉਹਦਾ ਹੀ ਹਿੱਸਾ ਆ, ਪਾਰਟ ਆ, ਮੈਨੂੰ ਮੈਨੂੰ ਵੀ ਉਹ ਵੀ ਗੱਲ ਕਰ ਰਿਹਾ, ਮੈਂ ਵੀ ਗੱਲ ਕਰਨੀ ਹੈ ਨਾ, ਤੇ ਫਿਰ ਉਹ ਦੂਜਿਆਂ ਨੂੰ ਕਾਹਤੇ ਵਰਤਦਾ ਸਵਾਰਥ ਲਈ?
ਹੂੰ ਯਾ ਹੂੰ ਯਾ ਹੂੰ
ਉਹਨੇ ਪ੍ਰੀਤ ਕੀਤੀ ਨਹੀਂ ਇੱਕ ਨਾਲ।
ਨਾ ਨਾ
ਹੁਣ ਸਾਰੀ ਕਹਾਣੀ ਭਾਜੀ, ਬਾਕੀ ਸਾਰਾ ਕੁਝ ਕੂੜ ਹੈ, ਮੈਂ ਸਾਰੇ ਸੁਣ ਲਏ, ਮੈਂ ਮੈਂ ਉਹ ਜ਼ਿੰਦਗੀ ਜੀ ਹੈ ਭਾਜੀ। ਮਤਲਬ ਪੁਜਾਰੀ ਦਾ ਮੀਨਿੰਗ ਇਹ ਨਹੀਂ ਹੁੰਦਾ ਕਿ ਉਹ ਦਰਬਾਰ ਸਾਹਿਬ ਦੇ ਵਿੱਚ ਜਾਂ ਗ੍ਰੰਥੀ ਹੈ ਜਾਂ ਮੱਕੇ ਦੇ ਵਿੱਚ ਬੈਠਾ।
ਹਾਂ
ਪਿੰਡਾਂ ਦੇ ਵਿੱਚ ਵੀ ਛੋਟੇ ਛੋਟੇ ਜਿਹਨ ਇੱਕ ਵੱਖਰੀ ਸ਼ਕਤੀ ਘੜ ਕੇ ਨਾ, ਭਾਵੇਂ ਉਹ ਤੁਹਾਡਾ ਹੱਥ ਵੀ ਹੌਲਾ ਕਰਦਾ ਆ, ਉਹ ਵੀ ਪੁਜਾਰੀ ਹੈ,
ਯਾ ਪੁਜਾਰੀ, ਉਹ ਵੀ ਪੁਜਾਰੀ, ਦੁਕਾਨਦਾਰ ਉਹ ਵੀ ਦੁਕਾਨਦਾਰ।
ਉਹ ਉਹ ਦੁਕਾਨ ਉਹ ਵੀ ਲੁੱਟ ਰਿਹਾ ਤੁਹਾਨੂੰ, ਉਹ ਵੀ ਖਾ ਰਿਹਾ, ਉਹ ਵੀ ਤੁਹਾਤੋਂ ਕੋਈ ਲੈ ਰਿਹਾ।
ਹੂੰ
ਜਿਹੜਾ ਵੀ ਬੰਦਾ ਇੱਥੇ ਖੜਾ ਆ ਭਾਜੀ, ਮੈਂ ਪਤਰਮਾਲੇ ਵਾਲੇ ਵੀ ਜਿਹੜੇ ਆ ਉਹ ਜੋ ਵੀ ਅਗਲੇ ਪਿਛਲੇ ਜਨਮ ਸਭ ਦੇਖ ਲਏ, ਸਾਰਾ ਕੁਝ ਕੂੜ ਹੈ, ਸਾਰੀ ਗੁਰਬਾਣੀ ਇੱਥੇ ਖੜੀ ਹੈ।
ਹੂੰ
ਜਿੱਦਣ ਇੱਕ ਦੀ ਸਮਝ ਲੱਗ ਗਈ ਨਾ, ਇੱਕ ਦੀ, ਉਦਣ ਹੁਣ ਦੇਖੋ ਇੱਕ ਦੇ ਵਿੱਚ ਬਰਾਬਰਤਾ ਦੀ ਗੱਲ।
ਹੂੰ
ਪਿਆਰ ਕੀ ਸਿਖਾਉਂਦਾ ਭਾਜੀ?
ਹੂੰ
ਪਿਆਰ ਮਾਂ ਬੱਚੇ ਨੂੰ ਪਿਆਰ ਕਰਦੀ ਹੈ, ਪਿਆਰ ਕਰਦੀ ਮਾਂ ਏਦਾਂ ਹੈ ਕਿ ਬੱਚੇ ਦੇ ਕਿਸੇ ਅੰਗ ਨਾਲ ਜਾਂ ਕਿਸੇ ਜਿਸਮ ਦੇ ਕਿਸੇ ਹਿੱਸੇ ਨਾਲ ਉਹ ਥੋੜਾ ਨਫ਼ਰਤ ਪਾ ਲਵੇ, ਆਉਂਦੀ ਨਹੀਂ ਆ ਸਕਦੀ, ਕਰੇ ਨਹੀਂ ਸਕਦੀ, ਜ਼ਿੰਮੇਵਾਰ।
ਨਾ ਘੱਟ ਵੱਧ ਘੱਟ ਵੱਧ ਘੱਟ ਵੱਧ ਵੀ ਨਹੀਂ ਕਰ ਸਕਦੀ। ਜੇ ਉਹ ਕਹੇ ਵੀ ਸਿਰ ਦੁਖੂਗਾ ਮੈਂ ਜ਼ਿਆਦਾ ਫਿਕਰ ਕਰਨਾ, ਜੇ ਪੈਰ ਦੁਖਦਾ ਹੋਇਆ ਫਿਰ ਕੋਈ ਗੱਲ ਨਹੀਂ।
ਹਾਂ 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 ਹੋ ਹੀ ਨਹੀਂ ਸਕਦਾ, ਪ੍ਰੀਤ ਹੀ ਨਹੀਂ ਹੁੰਦਾ। ਪਿਆਰ ਹੁੰਦਾ ਹੀ, ਪਿਆਰ ਤਾਂ ਭਾਜੀ ਜ਼ਿੰਮੇਵਾਰੀ ਦਾ ਨਾਂ, ਪਿਆਰ ਤਾਂ ਨਾ ਦੇਣ ਦਾ ਨਾ, ਪਿਆਰ ਦੇ ਅਰਥ ਤੁਸੀਂ ਜਿੰਨੇ ਮਰਜ਼ੀ ਕਰ ਲਓ, ਪਿਆਰ ਜਿਹੜਾ ਨਾ ਉਹ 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 ਜਿੱਥੇ ਪਿਆਰ ਆ ਗਿਆ ਉੱਥੇ ਈਰਖਾ, ਬੈਰ, ਵਿਰੋਧ, ਸਾੜਾ, ਨਫ਼ਰਤ, ਜਿੰਨੀਆਂ ਵੀ ਬੁਰਾਈਆਂ ਆ ਉਹ ਨੇੜੇ ਨਹੀਂ ਆ ਸਕਦੀਆਂ ਜੇ ਇੱਕ ਨਾਲ ਇੱਕ ਸਭ ਕੁਛ ਹੈ, ਉਹਦੇ ਨਾਲ ਪ੍ਰੀਤ ਕਰਨੀ।
ਹੂੰ ਹੂੰ ਯਾ ਹੂੰ
ਸਵਾਰਥ ਤੇ ਇਹ ਸਾਰੇ ਦਾ ਮੂਲ ਗੁਰਬਾਣੀ ਦਾ ਤੱਤ ਇਹ ਹੈ, ਜਿੱਥੋਂ ਮਰਜ਼ੀ ਪੜ੍ਹ ਲਓ।
ਯਾ ਹੂੰ
ਹੁਣ ਆਪਾਂ ਇੱਕ ਇੱਕ ਐਗਜ਼ਾਮਪਲ ਲੈਂਦੇ ਆ, ਐਗਜ਼ਾਮਪਲ ਪੜ੍ਹ ਲੈਂਦੇ ਆ ਵੀ ਜਿੱਦਾਂ ਉਹ ਜਿਸ ਤਰ੍ਹਾਂ ਇੱਕ ਸ਼ਬਦ ਆਉਂਦਾ ਆ ਭਈ ਮੈਨੂੰ ਹੁਣ ਮੈਂ ਲਿਖਿਆ ਨਹੀਂ ਸੀਗਾ, ਮੈਨੂੰ ਯਾਦ ਨਹੀਂ ਸੀਗਾ, ਕਰਮ ਕਾਂਡਾਂ ਦੇ ਉੱਤੇ ਸੀਗਾ ਤੇ ਚਲੋ ਕੋਈ ਗੱਲ ਨਹੀਂ, ਮੈਨੂੰ ਹੁਣ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਸ਼ਬਦ ਨਾ, ਮੇਰੇ ਤੋਂ ਭੁੱਲ ਗਿਆ, ਮੈਂ ਲਿਖਿਆ ਨਹੀਂ ਸੀਗਾ, ਹੈ ਨਾ।
ਹੂੰ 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 ਹੂੰ
ਉਹ ਮਤਲਬ ਉਹਦੇ ਵਿੱਚ ਐਂਡ ਤੇ ਨਾ ਉਸ ਗੱਲ ਆਉਂਦੀ ਪਈ ਵੀ ਜਿੰਨੇ ਮਰਜ਼ੀ ਕਰਮ ਕਾਂਡ ਲੈ, ਅਖੀਰ ਤੇ ਤੈਨੂੰ ਇੱਥੇ ਜੁੜਨਾ ਪੈਣਾ।
ਹੂੰ
ਜੁੜਨਾ ਕਿਹਦੇ ਨਾਲ ਪੈਣਾ? ਇੱਕ ਨਾਲ। ਇੱਕ ਕਿਹਾ ਹੈ ਫੇਰ ਸਭ ਜਿੱਥੇ ਗੁਰਬਾਣੀ ਜੇ ਨਿਰਮਈਆ ਦੀ ਜਾਂ ਗੱਲ ਆ ਗਈ, ਚੱਕ ਨੱਠ ਕੇ ਇੱਕ ਤੇ ਆ ਜਾਓ ਭਰਾਵੋ।
ਯਾ
ਜੇ ਤੁਹਾਡੇ ਅੰਦਰ ਚ ਕੋਈ ਨਫ਼ਰਤ ਬੈਠੀ ਹੈ ਨਾ, ਰਾਈਟ ਅਵੇ ਉਹਨੂੰ ਬਾਹਰ ਕੱਢ ਦਿਓ।
ਹੂੰ
ਇਹ ਤੋਂ ਬਿਨਾਂ ਦੂਜਾ ਇੱਕ ਦਾ ਇੱਕ ਦਾ ਸਭ ਤੋਂ ਵੱਡਾ ਇਹ ਆ ਕਾਰਨ, ਇੱਕ ਇੱਕ ਹੀ ਰਹਿੰਦਾ। ਉਹ ਉਹ ਜੇ ਤੁਸੀਂ ਨਾ ਉਹ ਪਾਣੀ ਸਰੋਵਰ ਦਾ
ਹੂੰ
ਪਾਣੀ ਚਾਹੋ ਉਹ ਗੰਗਾ ਦਾ ਜਾਂ ਕਿਤੇ ਦਾ, ਚਾਹੇ ਉਹਨੂੰ ਹਰਨਾਮ Singh ਧੁੰਮਾ ਭਰ ਲਵੇ ਬੋਤਲ, ਚਾਹੇ ਉਹਨੂੰ ਕੇ ਪੀ ਐਸ ਗਿੱਲ ਭਰ ਲਵੇ, ਚਾਹੇ ਇੰਦਰਾ ਗਾਂਧੀ ਭਰ ਲਵੇ, ਚਾਹੇ ਭਿੰਡਰਾਂ ਵਾਲਾ ਭਰ ਲਵੇ,
ਆਹ ਹੂੰ ਆਹ
ਉਹਨਾਂ ਸਾਰਿਆਂ ਲਈ ਬਰਾਬਰ ਰਹਿਣਾ, ਉਹਨਾਂ ਪਿਆਸ ਹੀ ਬੁਝਾਉਣੀ ਹੈ।
ਬਸ ਬਸ ਬਸ।
ਉਹ ਤੋਂ ਅਗਲਾ ਕਿਉਂ ਉਹ ਇੱਕ ਹੈ, ਉਹਨੂੰ ਉਹਨੂੰ ਦੋ ਨਹੀਂ ਕਰੇ ਜਾ ਸਕਦੇ, ਉਹ ਬਰਾਬਰ ਰਹੂਗਾ।
ਹੂੰ ਨਾ
ਜੇ ਬੇਰੀ ਉਸ ਨਸਲ ਦੀ ਦੇ ਮਿੱਠੇ ਬੇਰ ਆ ਨਾ, ਦੁੱਖ ਦੂਰ ਕਰ ਦਊਗੀ।
ਆਹ ਹੂੰ
ਜੇ ਉਹ ਦੁੱਖ ਦੂਰ ਕਰਦੀ ਆ ਤਾਂ ਜਿੰਨੀਆਂ ਉਸ ਨਸਲ ਦੀਆਂ ਬੇਰੀਆਂ ਆ ਜਿੱਥੇ ਜਿੱਥੇ ਹੈਗੀਆਂ, ਉਹ ਸਾਰੀਆਂ ਹੀ ਦੁੱਖ ਦੂਰ ਕਰਦੀਆਂ।
ਹੂੰ ਆਹ
ਇੱਕ ਤਾਂ ਆ,
ਹੂੰ
ਨਹੀਂ ਇੱਕ ਨਹੀਂ ਹੈਗਾ।
ਹੂੰ ਹੂੰ
ਤੁਹਾਨੂੰ ਕਿਤੇ ਵੀ ਨਹੀਂ ਜਾਣ ਦੀ ਲੋੜ ਭਾਜੀ, ਕਿਤੇ ਵੀ। ਅੱਛਾ, ਕਰਮ, ਮੈਂ ਸ਼ਬਦ ਚੇਤਾ, ਕਰਮ ਧਰਮ ਪਖੰਡ ਜੋ ਦੀਸੈ ਤਿਸ ਜੰਮ ਜਗਾਤੀ ਲੂਟੈ, ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮ ਸਿਮਰਤ ਜਿਤ ਛੁੱਟੇ।
ਲੂਟ
ਹੁਣ ਨਿਰਵਾਣ ਕੀਰਤਨ ਕਰਤੇ ਦਾ ਗਾਣਾ, ਕਰਤੇ ਦੀ ਜਦੋਂ ਗੱਲ ਆਈ ਹੈ ਇੱਕ ਤੇ ਆ ਗਏ, ਸਿੱਧੇ ਹੀ ਇੱਕ ਤੇ ਆ ਬੱਚੋ।
ਸ਼ੂਟ ਯਾ ਬਸ ਬਸ ਬਸ।
ਇੱਕ ਮਤਲਬ ਸਭ ਕੁਝ,
ਹੂੰ
ਮਤਲਬ ਤੂੰ ਆਪਣੇ ਅੰਦਰ ਨੂੰ ਸਾਫ਼ ਕਰ, ਆਪਣੇ ਅੰਦਰ ਦੀ ਬੁਰਾਈ ਨੂੰ ਦੂਰ ਕਰ, ਇਹ ਹੈ ਕੀਰਤ ਉਹਦਾ।
ਆਹ ਹੂੰ ਯਾ
ਨਾ ਤੈਨੂੰ ਕਿਤੇ ਜਾਣ ਦੀ ਲੋੜ ਹੈ ਨਾ। ਜੇ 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 ਧਰਤੀ ਦਾ ਕੋਈ ਇੱਕ ਚੱਪਾ ਇੱਕ ਪਵਿੱਤਰ ਸਥਾਨ ਹੈ ਨਾ, ਤਾਂ ਬਾਕੀ ਧਰਤੀ ਜੇ ਨਹੀਂ ਸਥਾਨ ਤਾਂ ਇੱਕ ਨਹੀਂ ਹੈਗਾ, ਸਾਰੀ ਧਰਤੀ ਪਵਿੱਤਰ ਸਥਾਨ ਹੈ।
ਹੂੰ ਹੂੰ ਯਾ
ਫਿਰ ਹਰ ਜਗ੍ਹਾ ਹੀ ਪਵਿੱਤਰ ਆ। ਜੇ ਸਾਡਾ ਘਰ ਆ ਉਹ ਵੀ ਪਵਿੱਤਰ ਆ, ਜੇ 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 ਤਾਂ ਮੱਕੇ ਦੀਆਂ ਉਹ ਵੀ ਪਵਿੱਤਰ ਆ, ਜੇ ਦਰਬਾਰ ਸਾਹਿਬ ਦੀਆਂ ਉਹ ਵੀ ਪਵਿੱਤਰ, ਉਦਾਂ ਦੀਆਂ ਇੱਟਾਂ ਉਸੇ ਮਿੱਟੀ ਨਾਲ ਉਸੇ ਤਰੀਕੇ ਨਾਲ ਪੱਕੀਆਂ ਵਾ ਭਾਜੀ।
ਯਾ
ਫਰਕ ਵੀ ਨਹੀਂ ਕੋਈ।
ਨਾ ਨਾ।
ਜਿੱਦਣ ਸਾਨੂੰ ਇਹ ਇੱਕ ਦਾ ਨੁਕਤਾ ਸਮਝ ਆ ਗਿਆ ਨਾ ਭਾਜੀ, ਉਸ ਦਿਨ ਤੁਸੀਂ ਨਜ਼ਾਰੇ ਨਿਰਵੈਰ ਸੌਂਗੇ, ਨਜ਼ਾਰੇ ਨਾਲ ਸੌਂਗੇ, ਤੁਹਾਨੂੰ ਈਰਖਾ ਮਤਲਬ ਤੁਹਾਡੇ ਅੰਦਰ ਉੱਠ ਹੀ ਨਹੀਂ ਸਕਦੀ।
ਹੂੰ
ਕਿਹਦੇ ਨਾਲ ਕਰੋਗੇ ਨਫ਼ਰਤ, ਕਿਹਦੇ ਨਾਲ ਕਰੋਗੇ?
ਬਸ ਉਹ ਜਿਹੜਾ ਜਿਹੜਾ ਨਾ ਫਰਕ ਵੀ ਪਿਆ ਸਤਨਾਮ Singh,
ਹਾਂਜੀ,
ਉਹ ਉਹ ਗੁਰੂ ਸਾਹਿਬ ਤੱਕ ਇਹ ਕਹਿੰਦੇ ਸੀ ਵੀ ਜਿਹੜੀ ਗੱਲ ਸੀ ਨਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਨਹੀਂ ਕੋਈ। ਹਾਂਜੀ,
ਹੁਣ ਜਿਹੜੀ ਜਿਹੜੀ ਉਹ ਗੱਲ ਵੀ ਸਭ ਗੋਬਿੰਦ ਆ, ਉਹ ਉਹ ਸੀ ਵੀ ਇੱਕੋ ਹੀ ਆ ਸਭ ਕੁਝ।
ਬਸ ਬਸ ਸਾਰਾ ਹੀ।
ਹੁਣ ਉਹ ਜਿਹੜਾ ਮੋਹਰੇ ਇੱਕ ਲਿਖਿਆ ਸੀ ਨਾ,
ਹੂੰ
ਉਹਦਾ ਅਰਥ ਇਹ ਸੀ ਵੀ ਇਹ ਸਭ ਕੁਝ ਇੱਕ ਆ,
ਹਾਂ, ਇੱਥੇ ਤੈਨੂੰ ਆਪ ਉਦਾਂ ਦਾ ਤੇਰੇ ਲਈ ਕੋਈ ਬਾਹਰੋਂ ਨਹੀਂ ਆਣਾ, ਤੈਂ ਤੇਰੇ ਲਈ ਕਿਸੇ ਨੂੰ ਜੁਵੇਟ ਨਹੀਂ ਕਰਨੀ, ਤੈਂ ਤੂੰ ਇੱਕ ਆ, ਤੂੰ ਬਰਾਬਰ ਦਾ ਆ, ਤੇਰੇ ਚ ਉਨੀ ਸ਼ਮਤਾ ਆ,
ਤੂੰ ਰੂਪ, ਤੂੰ ਉਹਦਾ ਰੂਪ ਆ, ਉਹਦਾ ਹਿੱਸਾ ਆ।
ਬਿਲਕੁਲ ਇੱਕ ਦਾ ਹਿੱਸਾ ਆ। ਹਾਂ,
ਤੂੰ ਉਹ ਕ੍ਰੀਏਸ਼ਨ ਇਦਾਂ ਨਹੀਂ ਤੂੰ ਬਣਿਆ ਭਈ ਕ੍ਰੀਏਸ਼ਨ ਕੋ ਹੋ ਰਿਹਾ ਤੇ ਉਹਨੇ ਤੈਨੂੰ ਬਣਾਇਆ, ਨਹੀਂ ਨਹੀਂ, ਤੂੰ ਕ੍ਰੀਏਸ਼ਨ ਹੀ ਆ। ਜੋ ਜੋ ਆਪਣੇ ਆਪ ਤੋਂ ਹੋ ਰਿਹਾ, ਤੂੰ ਵੀ ਉਹਦੇ ਵਿੱਚੇ ਹੀ ਬਣਿਆ ਨਾ ਸਾਰਾ ਕੁਝ।
ਯਾ ਬਿਲਕੁਲ ਹਮੇਸ਼ਾ ਤੋਂ ਹੀ ਆ, ਤੂੰ ਵੀ ਉੱਤੇ, ਤੂੰ ਵੀ ਉਹਦੇ ਵਿੱਚ ਤੂੰ ਬਿਲਕੁਲ ਪਾਰਟ ਆ ਉਹਦਾ, ਉਹ ਤੂੰ ਕੰਮ ਕਰ ਰਿਹਾ ਕਿਤੇ ਉਹਦੇ ਨਾਲ, ਉਹ ਤੇਰੇ ਨਾਲ ਵੀ ਜੁੜਿਆ ਵਾ, ਤੂੰ ਉਹਦੇ ਨਾਲ ਆ,
ਤੂੰ ਵੀ ਜਿਹੜਾ ਜਿਹੜਾ ਜਿਹਦੇ ਬਾਰੇ ਉਹ ਗੱਲ ਕੀਤੀ ਜਾ ਰਹੀ ਨਾ ਵੀ ਉਹ ਨਿਰਭਉ ਆ, ਉਹ ਨਿਰਵੈਰ ਆ ਕਰਤਾ, ਤੂੰ ਉਹ ਆ,
ਬਸ ਬਸ ਇੱਕ ਹੀ ਆ, ਉਹ ਆ, ਉਹ ਸਭ ਕੁਝ ਆ ਤੂੰ।
ਤੂੰ ਉਹ ਆ। ਹੁਣ ਸਾਡੇ ਸਾਡੇ ਵਾਲਿਆਂ ਨੇ ਵਿਆਖਿਆ ਕਰਨ ਲੱਗਿਆ ਨੇ ਕੀ ਕੀਤਾ ਵੀ ਜਿਹੜਾ ਇਹ ਸਾਰਾ ਕੁਝ ਬਣਾਉਣੇ ਵਾਲਾ ਨਾ, ਉਹ ਤਿੰਨ ਨਹੀਂ ਹੈਗੇ, ਇੱਕ ਆ ਉਹ ਸਾਡੇ ਵਾਲਾ।
ਹੂੰ ਭਾਜੀ ਕਰਨਾ ਪੈਣਾ ਸੀਗਾ ਜਦੋਂ ਜਦੋਂ ਜੇ ਆਪਾਂ ਜਦੋਂ ਹੁਣ ਗੱਲ ਕੀਤੀ ਹੈ, ਜੇ ਸੱਚਮੁੱਚ ਜਿਹੜੇ ਸੁਣਨ ਵਾਲੇ ਜਿਹਨਾਂ ਨੂੰ ਸਮਝ ਲੱਗ ਗਈ ਵੀ ਇਹ ਕੀ ਆ, ਉਹ ਦੱਸੋ ਉਹ ਕਿਸੇ ਧਰਮ ਸਥਾਨ ਨੂੰ ਧਰਮ ਸਥਾਨ ਮੰਨ ਕੇ ਯਾਤਰਾ ਕਰਨ ਤੁਰ ਪਊਗਾ ਉੱਧਰ ਨੂੰ?
ਹੂੰ
ਕੀ ਕਰਨ ਜਾਊਗੇ?
ਹੂੰ ਨਾ
ਕਿ ਘਰ ਧਰਮ ਸਥਾਨ ਨਹੀਂ। ਫਿਰ ਜਦੋਂ ਇਹ ਪੁਜਾਰੀ ਨੂੰ ਨੁਕਤਾ ਸਮਝ ਆ ਗਿਆ ਸੀਗਾ, ਜਿਹਨੇ ਸਾਡੀਆਂ ਬੇੜੀਆਂ 'ਚ ਵੱਟੇ ਪਾਏ ਆ ਬਾਬੇ ਨਾਨਕ ਦੀ ਵਿਚਾਰਧਾਰਾ ਦੇ ਵਿੱਚ, ਜਿਹਨੇ ਆ ਓੰਕਾਰ ਬਣਾ ਕੇ ਉਹਨੂੰ ਵੱਖਰਾ ਕਰਤਾ।
ਨਾ, ਬਸ ਉਹੀ ਉਹਨੂੰ ਪਤਾ ਸੀ ਕਿ ਜੇ ਬੰਦੇ ਨੂੰ ਇਹ ਪਤਾ ਲੱਗ ਗਿਆ ਵੀ ਤੂੰ ਹੀ ਸਭ ਕੁਝ ਆ। ਹੁਣ ਜਿਹਨੂੰ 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 ਇਹ ਪਤਾ ਲੱਗ ਜਾਏ ਵੀ ਉਹ ਉਹ ਰਾਜ ਦਾ ਮਾਲਕ ਆ,
ਹਾਂ, ਜਾਣਾ ਕਦੇ ਜਾਂ ਹੂੰ ਸਹੀ ਗੱਲ ਆ।
ਉਹ ਉਹ ਕਾਨੂੰਨ ਬਣਾਉਣੇ ਵਾਲਾ ਆ, ਉਹ
ਹਾਂ
ਫਿਰ ਉਹ ਤਰਲੇ ਥੋੜੋ ਕਰੂਗਾ।
ਹੂੰ
ਹੁਣ ਜੇ ਮੰਨ ਲਓ ਕਿਸੇ ਕਿਸੇ ਥਾਂ ਤੇ ਤੁਸੀਂ ਰਹਿੰਦੇ ਆ,
ਹੂੰ
ਤੁਹਾਨੂੰ ਲੱਗਦਾ ਵੀ ਕੁਰਸੀ ਟੁੱਟੀ ਹੋਈ ਆ,
ਯਾ
ਹੁਣ ਨਵੀਂ ਜਗ੍ਹਾ ਤੇ ਤੁਸੀਂ ਨਵੇਂ ਦਫ਼ਤਰ ਵਿੱਚ ਗਏ, ਨਵੀਂ ਜਗ੍ਹਾ ਤੇ ਗਏ ਆ, ਕੋਈ ਬੰਦਾ ਇੰਡੀਆ ਤੋਂ ਆਇਆ ਕੈਨੇਡਾ ਆ ਕੇ ਉਹਨੂੰ ਕਿਸੇ ਹੋਟਲ 'ਚ ਕਿਤੇ ਛੱਡਤਾ, ਉੱਥੇ ਕੁਰਸੀ ਉਹ ਦੇਖਦਾ ਸਾਰੇ ਵੀ ਜਦੋਂ ਖਾਣਾ ਹੁੰਦਾ ਤਾਂ ਇਸ ਬੰਦੇ ਨੂੰ ਕਿਹਾ ਜਾਂਦਾ, ਜਦੋਂ ਲਾਈਟ ਚੱਲ ਜਾਂਦੀ ਇਹਨੂੰ ਕਿਹਾ ਜਾਂਦਾ, ਉਹ ਜਾ ਕੇ ਮਿੰਨਤਾਂ ਕਰਦਾ,
ਯਾ
ਉਹ ਜਾ ਕੇ ਕਹਿੰਦਾ ਵੀ ਸਰ ਵੀ ਕੁਰਸੀ ਟੁੱਟ ਗਈ,
ਯਾ
ਤੇ ਅਗਲਾ ਉਹ ਮੈਨੇਜਰ ਖੜਾ ਹੋ ਜਾਂਦਾ ਇੱਕਦਮ,
ਹੂੰ
ਉਹ ਕੁਰਸੀ ਤੋਂ ਉੱਠਦਾ, ਕਾਊਂਟਰ ਤੋਂ ਬਾਹਰ ਆਉਂਦਾ ਛਾਲ ਮਾਰ ਕੇ, ਉਹ ਉਹ ਕਹਿੰਦਾ ਵੀ ਤੁਸੀਂ ਕਮਰੇ ਤੋਂ ਬਾਹਰ ਕਾਹਤੇ ਆਏ?
ਹੂੰ
ਤੁਸੀਂ ਬਿੱਲ ਕਰ ਦਿੰਦੇ, ਮੈਂ ਅੰਦਰ ਆਉਂਦਾ। ਉਹ ਕਹਿੰਦਾ ਨਹੀਂ ਨਹੀਂ ਯਾਰ, ਇੱਥੇ ਕੁਰਸੀ ਟੁੱਟੀ ਪਈ, ਮੈਂ ਤਾਂ ਚਾਹੁੰਦਾ ਵੀ ਪਲੀਜ਼ ਕੁਰਸੀ ਠੀਕ ਕਰਾ ਦਿਓ।
ਹੂੰ
ਉਹ ਅਗਲੇ ਹੱਸ ਪੈਂਦੇ ਇੱਕ ਦੂਜੇ ਵੱਲ ਨੂੰ ਦੇਖ ਕੇ।
ਯਾ
ਉਹ ਕਹਿੰਦੇ, ਉਹ ਜਦੋਂ ਪੁੱਛਦਾ, ਉਹ ਕਹਿੰਦਾ ਗੱਲ, ਉਹ ਕਹਿੰਦੇ ਤੂੰ ਮਾਲਕ ਦਾ ਮੁੰਡਾ ਆ,
ਹੂੰ
ਤੇਰੇ ਤੇਰੇ ਸਾਈਨਾਂ ਦੇ ਨਾਲ, ਤੇਰੀ ਅਥਾਰਟੀ ਦੇ ਨਾਲ ਤਾਂ ਅਸੀਂ ਅਕਾਊਂਟ ਚੋਂ ਪੈਸੇ ਕਢਾਉਨੇ ਆ।
ਯਾ
ਤੂੰ ਇਦਾਂ ਨਾ ਸਾਨੂੰ ਕਹਿ ਵੀ ਪਲੀਜ਼ ਕਰ ਦਿਓ, ਤੂੰ ਆਰਡਰ ਕਰ ਸਾਨੂੰ।
ਯਾ
ਹੁਣ ਉਹ ਜਦੋਂ ਇੱਕ ਦੀ ਸਮਝ ਆਉਂਦੀ ਆ ਨਾ,
ਹੂੰ
ਫਿਰ ਜਿੱਦਾਂ ਹੋਟਲ ਦੇ ਵਿੱਚ ਉਹ ਬੰਦੇ ਦੇ ਸਮੀਕਰਨ ਬਦਲਦੇ ਆ ਵੀ ਮੈਂ ਇੱਥੇ ਕਲਾਇੰਟ ਨਹੀਂ ਹੈ, ਗਾਹਕ ਨਹੀਂ ਹੈਗਾ, ਮੈਂ ਤਾਂ ਮਾਲਕ ਆ।
ਹੂੰ ਹਾਂ
ਫਿਰ ਅਸੀਂ ਸ੍ਰਿਸ਼ਟੀ ਦੇ ਮਾਲਕ ਬਣ ਕੇ ਉਹਨੂੰ ਬਣਾਉਣੇ ਵਾਲੇ ਬਣ ਕੇ ਵਿਚਰਦੇ ਆ। ਜਿਹੜਾ ਬਣਾਉਣੇ ਵਾਲਾ ਹੁੰਦਾ ਕਦੇ ਤੋੜ ਨਹੀਂ ਸਕਦਾ ਉਹਨੂੰ।
ਬਸ ਭਾਜੀ ਇਹੀ ਹਾਂ ਜਿਹੜੀ ਤੁਸੀਂ ਗੱਲ ਕਹਿੰਦੇ ਰਾਜੇ ਕਾਨੂੰਨ ਬਣਾ, ਇਹੀ ਗੱਲ ਵੱਡੀ ਲਕੋਈ ਗਈ ਹੈ ਗੁਰੂ ਨਾਨਕ ਨੇ।
ਹੂੰ
ਸਭ ਤੋਂ ਵੱਡੀ ਗੱਲ ਇਹ ਸੀਗੀ ਜਿਹੜੀ ਲਕੋਈ ਗਈ ਹੈ।
ਆਹ
ਹੁਣ ਤੁਸੀਂ ਇਹ ਦੇਖੋ, ਆਪਾਂ ਗੱਲ ਕਰਦੇ ਇਹ ਬੰਦਾ, ਅਸੀਂ ਅਸੀਂ ਤੁਰ ਪਿਆ, ਮੈਂ ਤੁਰ ਪਿਆ ਲੁੱਟਣ ਘਰ, ਪਰ ਮੈਂ ਸੱਚਾ ਧਰਮੀ ਆ, ਹੈਨਾ।
ਆਹ
ਮੈਂ ਮਤਲਬ ਇਹਨਾਂ ਵਰਗੇ ਨਹੀਂ, ਮੈਂ ਗੁਰੂ ਨਾਨਕ ਦੀ ਧਰਮ ਮੰਨਦਾ ਵੀ ਇੱਕ ਨੂੰ ਮੰਨਦਾ, ਮੈਂ ਮੰਨਦਾ ਇੱਕ, ਮਤਲਬ ਸਭ ਕੁਝ ਮੈਂ ਮੰਨਦਾ।
ਆਹ
ਕੀ ਮੈਂ ਉਹ ਕਿਸੇ ਦਾ ਘਰ ਲੁੱਟ ਸਕੂੰਗਾ ਏਦਾਂ?
ਨਾ ਨਾ
ਨਹੀਂ ਲੁੱਟ ਸਕੂੰਗਾ ਕਿ ਮੈਨੂੰ ਮੈਨੂੰ ਪਤਾ ਨਹੀਂ, ਮੈਂ ਤਾਂ ਪ੍ਰੀਤ ਇੱਕ ਨਾਲ ਕਰਦਾ, ਮੈਂ ਤਾਂ ਪ੍ਰੀਤ ਕਰਨ ਪ੍ਰੀਤ ਵਾਲਿਆਂ ਚ ਮੇਰੇ ਲਈ ਤਾਂ ਉਹ ਮੇਰਾ ਹਿੱਸਾ ਹੈ, ਮੇਰੇ ਜਿਸਮ ਦਾ ਪਾਰਟ ਹੈ, ਮੈਂ ਉਹ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ, ਮੈਂ ਆਪਣੀ ਵਾਰੀ ਨਿਭਾ ਰਿਹਾ।
ਨਾਲੇ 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 ਪ੍ਰੀਤ ਦਾ ਰਿਸ਼ਤਾ ਤਾਂ ਦਿਨੇ ਦਾ ਆ ਯਾਰ।
ਬਸ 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 ਉਹੀ ਤਾਂ ਗੱਲ ਆ, ਜ਼ਿੰਮੇਵਾਰੀ।
ਇੱਕ ਇੱਕ ਬੰਦੇ ਤੋਂ ਬਿਨਾ,
ਜਾਂ
ਇੱਕ ਬੰਦੇ ਤੋਂ ਬਿਨਾ ਕੁਦਰਤ ਦੇ ਬਣਾਈ ਹੋਈ ਹਰ ਸ਼ੈ ਦਿੰਦੀ ਆ ਸਿਰਫ।
ਹਾਂਜੀ ਹਾਂਜੀ, ਪ੍ਰੀਤ ਹੈ, ਸਾਰੇ ਪ੍ਰੀਤ ਕਰਦੇ।
ਸਾਰੇ ਹੁਣ ਦਰਖਤ ਆ, ਜੋ ਉਹਨਾਂ ਕੋਲ ਫਲ ਆ, ਜੋ ਕਦੇ ਨਹੀਂ ਉਹ ਸੋਚਦੇ ਪਏ ਯਾਰ ਵੀ ਤੂੰ ਤਾਂ ਪਾਣੀ ਪਾਉਣ ਦਸੀ ਦਿਨੀ ਆਉਂਦਾ ਸੀ, ਤੈਨੂੰ ਸੰਤਰਿਆਂ ਦੀ ਜਗ੍ਹਾ ਨਿੰਬੂ ਦੇਣੇ ਮੈਂ ਤਾਂ ਹੁਣ।
ਹੂੰ ਹੂੰ ਹੂੰ
ਕਦੇ ਕਦੇ ਨਹੀਂ ਕਰੂਗਾ ਵੀ ਸਪਰੇਅ ਨਹੀਂ ਕੀਤੀ ਤੂੰ, ਝੋਨੇ ਵਾਲੀ ਸਪਰੇਅ ਮੇਰੇ ਤੇ ਮਾਰ ਗਿਆ, ਧਨੀਆ ਕਹੇ ਮੈਂ ਨਹੀਂ ਹੁਣ ਹੁਣ ਨਹੀਂ ਮੈਂ ਕਰਦਾ। ਮਤਲਬ ਹਰ ਹਰ ਸ਼ੈ ਜਿਹੜੀ ਆ ਨਾ, ਉਹ ਜੋ ਕੁਛ ਉਹਦੇ ਕੋਲ ਹੈਗਾ ਪੂਰੀ ਸ਼ਿੱਦਤ ਨਾਲ ਦੇ ਰਹੀ ਆ।
ਯਾ ਜਿੰਨੇ ਧਰਮੀ, ਜਿੰਨੇ ਹੁਣ ਇਹਨਾਂ ਨੇ ਕਹਿਣਾ ਵੀ ਸ਼ਾਇਦ ਭਈ ਉਹ ਭਈ ਗੁਰੂ ਵਾਲੀ ਵੰਡ ਤੇ ਨਹੀਂ, ਮੈਂ ਨਹੀਂ ਗੱਲ ਕੀਤੀ, ਅਸੀਂ ਤਾਂ ਚਲੋ ਉਹ ਤਾਂ ਪਾਈ ਆ ਤੁਸੀਂ ਭਾਈ ਉਹਦੀ ਉਹਦੀ ਮੈਂਬਰਸ਼ਿਪ ਲਈ ਆ ਪੁਜਾਰੀ ਦੀ, ਸਾਰੀ ਜ਼ਿੰਦਗੀ ਤੁਸੀਂ ਲੱਗੇ ਰਹੋ।
ਆਹ
ਜੇ ਇਸ ਗੱਲ ਦਾ ਗੁੱਸਾ ਆ ਤਾਂ ਇੱਕ ਵੀਡੀਓ ਵੀ ਘੁੰਮਦੀ ਆ, ਉਹ ਕਈਆਂ ਨੇ ਪਾਈ ਹੋਇਆ, ਉਹ ਜਿਹੜੇ ਉਹਦੇ ਬੰਦੇ ਦੂਜੇ ਦੇ ਅਹ ਅੰਮ੍ਰਿਤਪਾਲ ਦੇ, ਜਾਂ ਤੁਹਾਨੂੰ ਉਹ ਅਠਾਰਾਂ ਪਲੱਸ ਵਾਲੀ ਵੀਡੀਓ ਦੇਖੀ ਹੋਣੀ ਆ, ਕਿਰਪਾਨਾਂ ਪਾਈਆਂ ਵਾ, ਦੇਖ ਲਏ ਤੁਸੀਂ?
ਹੂੰ ਉਹ ਇੱਕ ਮਿੰਟ
ਹੁਣ ਕਿਰਪਾਨ ਮੈਂ ਡਾਹਾ ਕਹਾਂ ਕਿ ਕਿਰਪਾਨ, ਮੈਂ ਕਿੰਨੇ ਚਿਰ ਦਾ ਇਹੀ ਕਨਫਿਊਜ਼।
ਨਾ, ਅਸਲ 'ਚ ਜਦੋਂ ਇਹਨਾਂ ਨੂੰ ਇਹਨਾਂ ਨੂੰ ਜਦੋਂ ਨਾ ਇਹਨਾਂ ਨੂੰ ਤੁਸੀਂ ਦੇਖਦੇ ਆ, ਬੰਦੇ ਨੂੰ ਇਦਾਂ ਲੱਗਦਾ ਵੀ ਇਹ ਇਦਾਂ ਹੀ ਨਾ ਇਦਾਂ ਦੀਆਂ ਥਾਵਾਂ ਤੇ ਪਲ ਪੁਲ ਕੇ ਆਏ ਆ ਜਿੱਥੇ ਇਦਾਂ ਚਰਿੱਤਰੇ ਵਾਪਰੀ ਜਾਂਦੇ ਆ।
ਹਾਂ ਹੁਣ ਹਾਂ।